ਥੋੜਾ ਜਿਹਾ ਘੁੰਮ ਜਾਓ ਜੀ, ਘੁੰਮ ਜਾਓ, ਘੁੰਮ ਜਾਓ। ਮਾਮਲਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਚੇਅਰਮੈਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਚੇਅਰਮੈਨ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਤੇ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ!
ਮੋਂਟੂ ਜੀ, ਮੋ- ਮਾਨ ਸਾਹਿਬ।
ਅੱਜ ਜਿਹੜੀ ਮਿਸ਼ਾਲ ਯਾਤਰਾ ਨਿਕਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦਾ ਸੀਜ਼ਨ ਤਿੰਨ ਇਸ ਵਕਤ ਚੱਲ ਰਿਹਾ ਜੀ। ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਅੱਜ ਅ, ਮਸ਼ਾਲ ਜਿਹੜੀ ਹੈ ਸਟਾਰਟ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ। ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਟੀਮ ਵੱਲੋਂ, ਸਾਡੇ ਅਹੁਦੇਦਾਰ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਉਸ ਮਸ਼- ਮਿਸਾਲ ਦਾ, ਉਸ ਟੀਮ ਦਾ ਸਵਾਗਤ ਕੀਤਾ ਗਿਆ। ਅ, ਤੇ ਸਾਡੇ ਸੀਐਮ ਭਗਵੰਤ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਵਤਨ ਪੰਜਾਬ ਦੀਆਂ, ਤਾਂ ਕਿ ਨੌਜਵਾਨ ਨੇ ਜਿਹੜੇ ਉਹ ਕੁਰਾਹੇ ਨਾ ਪੈਣ, ਅ, ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ। ਉਹਦੇ ਰੁਝਾਨ ਬਹੁਤ ਵੱਡੇ ਲੈਵਲ 'ਤੇ ਆ ਰਹੇ ਨੇ। ਅ, ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ, ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਅ, ਮੈਡਲ ਜਿੱਤ ਕੇ ਜਿਹੜੇ ਹੈ ਉਹ ਆਪਣੇ ਪ- ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ। ਤੇ ਹੁਣ ਉਹ ਲਗਾਤਾਰ ਉਸ ਮੁਹਿੰਮ ਨੂੰ ਜਿਹੜਾ ਹੁੰਗਾਰਾ ਮਿਲ ਰਿਹਾ। ਇਹ ਖੇਡਾਂ ਵਤਨ ਪੰਜਾਬ ਦੀਆਂ ਪੂਰੇ ਪੰਜਾਬ ਦੇ ਵਿੱਚ ਹੀ ਹੋਣਗੀਆਂ ਤੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਵ- ਵਿਸ਼ੇਸ਼ ਉਪਰਾਲੇ ਹੋ ਰਹੇ ਨੇ ਤੇ ਅ, ਨੌਜਵਾਨ ਜਿਹੜਾ ਹੈ ਖੇਡਾਂ ਦੇ ਨਾਲ ਜੁੜ ਰਿਹਾ ਹੈਗਾ ਤੇ ਬਹੁਤ ਇਹ ਵਧੀਆ ਗੱਲ ਹੈ ਸਾਡੇ ਨੌਜਵਾਨਾਂ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ। ਅ, ਅਸੀਂ ਸਾਰੇ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਤੇ ਅੱਜ ਨਾਭੇ ਮਸ਼ਾਲ ਪਹੁੰਚੀ ਆ, ਸਾਰੀ ਟੀਮ ਨੇ ਸਾਡੀ ਨੇ ਸਵਾਗਤ ਕੀਤਾ ਹੈਗਾ। ਐਮਐਲਏ ਸਾਹਿਬ ਅ, ਕਿਤੇ ਬਾਹਰ ਸੀਗੇ, ਅ, ਉਹ ਵੀ ਇਸ ਅ, ਦੇ ਵਿੱਚ ਆ ਕੇ ਸ਼ਾਮਲ ਹੋਣਗੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ। ਅ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਸੀਂ ਕੁਛ ਇਹ ਖੇਡਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਜੋ ਖੇਡਾਂ ਵਤਨ ਪੰਜਾਬ ਦੀਆਂ ਚ- ਤੀਸਰਾ ਰਾਊਂਡ ਚੱਲਿਆ ਜੀ, ਸੀਐਮ ਸਾਹਿਬ ਬੜੇ ਅ, ਜੋਰਾਂ ਸ਼ੋਰਾਂ ਨਾਲ ਸਪੋਰਟਸ ਨੂੰ ਬੜ੍ਹਾਵਾ ਦੇ ਰਹੇ ਨੇ। ਬਹੁਤ ਇੱਕ ਇਹ ਜਿਹੜੀ ਪ੍ਰੇਰਨਾ ਵੀ ਹੈ ਯੂਥ ਲਈ, ਬਹੁਤ ਚੰਗਾ ਚੱਲ ਰਿਹਾ ਕੰਮ। ਸਾਰੀਆਂ ਚੀਜ਼ਾਂ ਸਪੋਰਟਸ ਬਹੁਤ ਜ਼ਰੂਰੀ ਹੈ ਯੂਥ ਨੂੰ ਨਸ਼ਿਆਂ ਤੋਂ ਦੂਰ ਕਰੇ ਕ- ਕਰਨ ਲਈ। ਅਤੇ ਇਹ ਜਿਹੜੀ ਮਿਸਾਲ ਹੈ, ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਅਤੇ ਇਸ ਵਾਰੀ ਵੀ ਅਸੀਂ ਅ, ਬੜੇ ਅ, ਸਤਿਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਉਰੋਂ ਦੇ ਜੋ ਅਹੁਦਾਦਾਰ ਅ, ਦਰਜਾ ਬਰ ਦਰਜਾ ਅਹੁਦੇਦਾਰ ਨੇ, ਉਹ ਸਾਰੇ ਐਮ ਐਲ ਏ ਸਾਹਿਬ ਦੇ ਭਰਾ, ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਅ, ਉਹਦਾ ਸਲਾਮੀ ਦਿੱਤੀ ਹੈ ਅਤੇ ਉਹਨੂੰ ਅ, ਅੱਗੇ ਤੱਕ ਤੋਰਿਆ।
ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਬਹੁਤ ਵਧੀਆ ਜੀ। ਦੇਖੋ, ਜਿਹੜਾ ਆਪਾਂ ਪੰਜਾਬ ਸਰਕਾਰ ਦੇ ਉਪਰਾਲੇ ਜਿਹੜੇ ਚੱਲ ਰਹੇ ਨੇ ਖੇਡਾਂ ਪ੍ਰਤੀ, ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਪਿਛਲੇ ਵਾਰ ਵੀ, ਉਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਆਏ ਹਾਂ, ਬਹੁਤ ਵਧੀਆ ਢੰਗ ਨਾਲ ਜਿਹੜਾ ਨਾਭੇ ਸ਼ਹਿਰ ਦੇ ਵਿੱਚ ਅੱਜ ਮਸ਼ਾਲ ਪਹੁੰਚੀ ਹੈ ਤੇ ਸਾਰੇ ਹੀ ਸਾਡੇ ਐਮ ਸੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ, ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿੱਤਾ ਔਰ ਇਹਨੂੰ ਅੱਗੇ ਰਵਾਨਾ ਕੀਤਾ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਖੇਡਾਂ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਜਿਹੜਾ ਇਹ ਸੀਐਮ ਸਾਹਿਬ ਨੇ ਮੁਹਿੰਮ ਚਲਾਈ ਆ ਜਦੋਂ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਤੇ ਉਹਨਾਂ ਦਾ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਰੁਝਾਨ ਹੈ ਅਤੇ ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਜਿਹੜੇ ਪੰਜਾਬ ਦੇ ਨੌਜਵਾਨ ਨੇ, ਜਿਹੜਾ ਗੱਲ ਚੱਲ ਰਹੀ ਆ ਵੀ ਨਸ਼ਿਆਂ 'ਚ ਬਹੁਤ ਜ਼ਿਆਦਾ ਜਾ ਰਹੇ ਨੇ ਨੌਜਵਾਨ, ਉਹ ਤੋਂ ਵਾਪਸ ਮੁੜ ਰਹੇ ਨੇ, ਖੇਡਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਬਣ ਰਿਹਾ। ਅੱਜ ਸਾਡੇ ਮਿਸਾਲ ਆ ਜਿਹੜੀ ਨਾਭੇ ਹਲਕੇ ਦੇ ਵਿੱਚ ਪਹੁੰਚੀ ਆ, ਐਮ ਐਲ ਏ ਸਾਹਿਬ ਦੇ ਬ੍ਰਦਰ ਉਹਨਾਂ ਨੇ ਅਗਵਾਈ ਦਿੱਤੀ ਆ, ਅਸੀਂ ਉਹਨਾਂ ਦਾ welcome ਕੀਤਾ ਸਾਰੀ ਟੀਮ ਨੇ ਨਾਭਾ ਦੀ ਨੇ। ਅਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ ਉਹ ਸਾਰਾ ਪੰਜਾਬ ਆਪਾਂ ਨੂੰ ਖੇਡਦਾ ਨਜ਼ਰ ਆਊਗਾ ਅਤੇ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਓਲੰਪਿਕਸ ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇੱਥੋਂ ਨਿਕਲ ਕੇ ਗਰਾਊਂਡ ਤੋਂ, ਪੰਜਾਬ ਦੀ ਜਿਹੜੀ ਦਿਸ਼ਾ ਉਹ ਬਦਲ ਗਈ, ਉਹਦੇ ਵੱਲ ਨੂੰ ਮੂਵਮੈਂਟ ਹੋ ਰਹੀ ਆ। ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਉਤਸ਼ਾਹਿਤ ਹੋ ਰਹੇ ਨੇ ਅਤੇ ਇਹ ਮੁਹਿੰਮ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੱਧ ਚੜ੍ਹ ਕੇ ਉਤਸ਼ਾਹ ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਅਤੇ ਉਹਦੇ ਵਿੱਚ ਹਿੱਸਾ ਵੀ ਲੈ ਰਹੇ ਨੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਨਸ਼ਿਆਂ ਦੇ ਪ੍ਰਤੀ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਜਿਹੜੇ ਨਸ਼ੇ ਨੇ ਉਹਦੇ ਨਾਲ ਆਪਣੀ ਸਾਰੀ ਜ਼ਿੰਦਗੀ ਆਪਣੀ ਤਾਂ ਬਰਬਾਦ ਹੁੰਦੀ ਆ, ਨਾਲ ਆਪਣੇ ਪਰਿਵਾਰ ਦੀ ਅਤੇ ਅਗਲੀਆਂ ਪੀੜ੍ਹੀਆਂ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਅਤੇ ਇਹਨਾਂ ਨੂੰ ਛੱਡ ਕੇ ਵੱਧ ਤੋਂ ਵੱਧ ਆਓ ਆਪਾਂ ਇਕੱਠੇ ਹੋ ਕੇ ਆਪਣੇ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਹਿੱਸਾ ਲਈਏ ਅਤੇ ਆਪਣੇ ਪੰਜਾਬ ਨੂੰ ਜਿਹੜਾ ਵਾ ਮੁੜ ਖੁਸ਼ਹਾਲ ਬਣਾਈਏ। ਅਤੇ ਸੀ ਐਮ ਸਾਹਿਬ ਅਤੇ ਸਾਡੇ ਐਮ ਐਲ ਏ ਸਾਹਿਬ ਨਾਭਾ ਦੇਵ ਮਾਨ ਜੀ ਹੈ ਨਾ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ ਖੇਡਾਂ ਪ੍ਰਤੀ ਅਤੇ ਆਪਾਂ ਉਹਨਾਂ ਦਾ ਸਾਥ ਦਈਏ ਡਟ ਕੇ ਅਤੇ ਆਪਾਂ ਵੱਧ ਤੋਂ ਵੱਧ ਜਿਹੜੇ ਨਸ਼ੇ ਨੇ ਜਿਹੜੇ ਉਹਨਾਂ ਤੋਂ ਦੂਰ ਰਹੀਏ ਅਤੇ ਨਸ਼ੇ ਨੂੰ ਬਿਲਕੁਲ ਆਪਾਂ ਖਤਮ ਕਰੀਏ ਪੰਜਾਬ ਦੇ।
ਚਲੋ ਜੀ, ਭੱਜ ਵੀ ਲਓ ਥੋੜਾ ਜਿਹਾ। ਉਹ ਕੇਲੇ ਵੰਡੀ ਜਾਓ, ਕੇਲੇ ਸਾਰਿਆਂ ਨੂੰ, ਸਾਰਿਆਂ ਨੂੰ ਦਿਓ। ਆ ਮੱਲੀ ਨਾਲ ਫਿਰ ਮਰਾ ਆ। ਬੱਚਿਆਂ ਨੂੰ ਅੱਗੇ ਭੇਜ। ਆਜੋ ਆਜੋ ਬਾਈ ਜੀ, ਬੱਚੇ ਅੱਗੇ ਆ ਜਾਓ। ਆਜੋ ਜੀ, ਆਜੋ। ਬੱਚੇ ਅੱਗੇ ਆ ਜਾਓ, ਆਜੋ ਬਾਈ। ਆ ਬੱਚੇ ਇੱਧਰ ਆਓ, ਅੱਗੇ ਅੱਗੇ ਆਓ ਕੁੜੀਆਂ। ਆ ਜਾਓ, ਆ ਜਾਓ।
ਨਾਲ।
ਚੇਅਰਮੈਨ ਸਾਹਿਬ, ਅੱਜ ਜਨਮ ਅਸ਼ਟਮੀ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਜਨਮ ਅਸ਼ਟਮੀ ਦੀਆਂ ਪੂਰੇ ਜਿਹੜਾ ਪੂਰੇ ਦੇਸ਼ਾਂ ਵਿਦੇਸ਼ਾਂ ਤੇ ਹਿੰਦੁਸਤਾਨ 'ਚ ਵੀ ਮਨਾਈ ਜਾ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਇਸ ਦਿਨ ਤੇ ਮੁਬਾਰਕਬਾਦ ਦੇ ਰਹੇ ਹਾਂ। ਦੂਜੇ ਪਾਸੇ ਸਾਡੀਆਂ ਖੇਡਾਂ ਪੰਜਾਬ ਦੀਆਂ ਖੇਡਾਂ ਵਤਨ ਦੀਆਂ ਹੋਣ ਜਾ ਰਹੀਆਂ ਜੀ। ਉਹਦੇ ਸੰਬੰਧ 'ਚ ਜਿਹੜੀ ਅੱਜ ਇੱਥੇ ਉਹ ਆ ਰਹੀ ਆ, ਮਿਸਾਲ ਆ ਰਹੀ ਆ ਜੀ, ਮਿਸਾਲ ਜੋਤੀ ਆ ਰਹੀ ਆ। ਉਹ ਮਸ਼ਾਲ ਦੇ ਵਿੱਚ ਜਿਹੜਾ ਸਾਡੇ ਜਿਹੜੇ ਨੌਜਵਾਨ ਔਰ ਖਾਸ ਕਰ ਜਿਹੜੇ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਉਹ ਇਹਦੇ 'ਚ ਹਿੱਸਾ ਲੈ ਰਹੀ ਹੈ ਜੀ। ਉਹ ਪੂਰੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਮਿਸਾਲ ਲੈ ਕੇ ਜਾਊ ਵੱਖ-ਵੱਖ ਸ਼ਹਿਰਾਂ 'ਚ। ਅੱਜ ਪਟਿਆਲੇ ਤੋਂ ਚੱਲੇ ਹਾਂ ਜੀ। ਇੱਥੇ ਅਸੀਂ ਉਹਨਾਂ ਦਾ ਸਾਰਾ ਅੰਪਰੂਵਰ ਟਰਸਟ ਤੇ ਹੋਰ ਮੇਰੇ ਜਿਹੜੇ ਸਾਥੀ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਇੱਥੇ ਜਿਹੜੇ ਆ, ਉਹਨਾਂ ਦਾ ਪੂਰਜੋਰ ਸਵਾਗਤ ਕਰ ਰਹੇ ਹਾਂ, ਠੀਕ ਹੈ ਜੀ। ਔਰ ਇੱਥੇ ਅਸੀਂ ਉਹਨਾਂ ਤੇ ਫੁੱਲਾਂ ਦੀ ਵਰਸ਼ਾ, ਪਾਣੀ ਤੇ ਹੋਰ ਜਿਹੜਾ ਫਰੂਟ ਦਾ ਪ੍ਰਬੰਧ ਕੀਤਾ। ਇੱਕ ਥਾਂ ਤੇ ਅਸੀਂ ਜਿਹੜਾ ਦੁੱਧ ਦਾ ਪ੍ਰਬੰਧ ਵੀ ਕੀਤਾ ਨੌਜਵਾਨੀ ਲਈ। ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉਹਦਾ ਜਿਹੜਾ ਮੁੱਖ ਮਕਸਦ ਆ, ਉਹ ਜਿਹੜਾ ਅੱਜ ਜੋ ਪਿਛਲੇ ਸਮੇਂ 'ਚ ਜਿਹੜਾ ਪੰਜਾਬ ਨੂੰ ਇੱਕ ਹਰਿਆ ਭਰਿਆ ਖੁਸ਼ਹਾਲ ਸੂਬਾ ਬਣਾਉਣਾ ਹੈ, ਰੰਗਲਾ ਸੂਬਾ ਬਣਾਉਣਾ ਹੈ, ਉਹਦੇ 'ਚ ਖੇਲਾਂ ਦਾ ਬਹੁਤ ਵੱਡਾ ਸਥਾਨ ਆ। ਅਸੀਂ ਜਿਹੜੀ ਪੰਜਾਬ ਦੀ ਨੌਜਵਾਨੀ ਆ, ਅਸੀਂ ਉਹਨਾਂ ਨੂੰ ਖੇਲਾਂ ਪ੍ਰਤੀ ਜਿਹੜਾ ਪ੍ਰੇਰਿਤ ਕਰਕੇ ਜਿਹੜਾ ਅਸੀਂ ਉਹਨਾਂ ਨੂੰ ਗਰਾਊਂਡ ਵੱਲ ਨੂੰ ਲੈ ਕੇ ਜਾਣਾ ਚਾਹੁੰਦੇ ਆ। ਉਸ ਸੰਬੰਧ 'ਚ ਅੱਜ ਪੰਜਾਬ ਦੇ ਵਿੱਚ ਜਿਹੜੀ ਮਿਸਾਲ ਜੋਤੀ ਆ, ਇੱਕ ਸਾਡੇ ਖੇਲਾਂ ਦਾ ਪ੍ਰਤੀਕ ਆ ਇੱਕ, ਇਹ ਵੱਖ-ਵੱਖ ਉਹਦੇ ਆ ਸ਼ਹਿਰਾਂ ਦੇ ਵਿੱਚ ਜਾਊਗੀ ਔਰ ਇੱਕ ਜਿਹੜਾ ਉਹ ਸੁਨੇਹਾ ਦੇਊਗੀ ਨੌਜਵਾਨਾਂ ਨੂੰ ਕਿ ਆ ਜਾਓ, ਨਸ਼ੇ ਤਿਆਗੋ ਔਰ ਆ ਜਾਓ, ਆਪਾਂ ਖੇਲਾਂ ਵੱਲ ਨੂੰ ਤੁਰੀਏ। ਪੰਜਾਬ ਅੱਜ ਜਿਹੜਾ ਕਈ ਵਾਰ ਸਾਡੇ ਠੀਕ ਆ ਵੀ ਗਿਰਿਆ ਵੀ ਆ, ਆਪਣੇ ਪੈਰਾਂ ਤੇ ਵੀ ਖੜਾ ਹੋਇਆ। ਪੰਜਾਬ ਅੱਜ ਮੁੜ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਉਹ ਮੁੜ ਕੇ ਜਿਹੜਾ ਇੱਕ ਰੰਗਲੇ ਪੰਜਾਬ ਵੱਲ ਨੂੰ ਤੁਰਿਆ, ਜੇ ਹਰ ਖੇਤਰ 'ਚ ਹੋਵੇ, ਚਾਹੇ ਨੌਕਰੀਆਂ ਦੇ ਖੇਤਰ 'ਚ ਆ, ਚਾਹੇ ਅੱਜ ਪਾਣੀ ਦੇ ਖੇਤਰ 'ਚ ਆ, ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਰਿਹਾ, ਬਿਜਲੀ ਦੇ ਖੇਤਰ 'ਚ ਖੜਾ ਹੋ ਰਿਹਾ। ਅੱਜ ਅਸੀਂ ਇਸ ਦਿਨ ਤੇ ਜਿਹੜੀ ਆ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਜਵਾਨੀ ਆ ਖਾਸ ਕਰ ਪੰਜਾਬ ਦੀ, ਉਹਨੂੰ ਖੇਡਾਂ ਵੱਲ ਜਿਹੜਾ ਲੈ ਕੇ ਜਾਵਾਂਗੇ, ਪ੍ਰੇਰਿਤ ਕਰਾਂਗੇ ਔਰ ਇਹਦੇ ਵੱਲ ਜਾ ਰਹੇ ਹਾਂ। ਕਿੱਥੇ ਦੁੱਧ ਆ?
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਖੇਡਾਂ ਦੇ ਪ੍ਰਤੀ ਜੋ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ, ਜੋ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ, ਉਹਦੇ 'ਤੇ ਅਸੀਂ ਉਪਰਾਲਾ ਜਾਰੀ ਰੱਖਾਂਗੇ। ਉਹਨਾਂ ਦੇ ਸਵਾਗਤ ਵਾਸਤੇ ਖੜ੍ਹੇ ਹਾਂ। ਬੱਚਿਆਂ ਵਾਸਤੇ ਜਿਹੜਾ ਪਾਣੀ ਦੀ ਵਿਵਸਥਾ ਹੈਗੀ ਆ ਅਤੇ ਫਰੂਟ ਵਗੈਰਾ ਜੋ ਵੀ ਉਹਨਾਂ ਨੂੰ ਅਸੀਂ ਮੁਹੱਈਆ ਕਰਾਵਾਂਗੇ। ਇੱਥੇ ਸਾਡੇ ਇੰਡੀਅਨ ਟਰੱਸਟ ਨਾਭਾ ਦੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਦੀ ਅਗਵਾਈ ਵਿੱਚ ਅਸੀਂ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜ੍ਹੇ ਹਾਂ। ਧੰਨਵਾਦ।
ਸਾਰੇ ਨਾਭਾ ਨਿਵਾਸੀਆਂ ਔਰ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਵਧਾਈਆਂ। ਪੰਜਾਬ ਸਰਕਾਰ ਵੱਲੋਂ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਅਤੇ ਨਸ਼ਿਆਂ ਤੋਂ ਹਟਾਉਣ ਲਈ ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਭਗਵੰਤ ਮਾਨ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਖੇਡਾਂ ਵਤਨ ਦੀਆਂ, ਉਹ ਇਸ ਸਾਲ ਵੀ ਖੇਡਾਂ ਸ਼ੁਰੂ ਹੋ ਰਹੀਆਂ ਨੇ ਤੇ ਅੱਜ ਉਹਨਾਂ ਖੇਡਾਂ ਦੀ ਜਿਹੜੀ ਮਿਸਾਲ ਹੈ ਇੱਥੇ ਨਾਭਾ ਸ਼ਹਿਰ ਦੇ ਵਿੱਚ ਪਹੁੰਚਣੀ ਹੈ ਤੇ ਇਹ ਨੇ ਲੁਧਿਆਣੇ ਜਾਣਾ, ਜਿੱਥੋਂ ਕਿ ਜਿੱਥੇ ਕਿ ਖੇਡਾਂ ਸਾਰੀਆਂ ਹੋਣੀਆਂ। ਅਸੀਂ ਸਾਡੇ ਬਹੁਤ ਹੀ ਹਰਮਨ ਪਿਆਰੇ ਆਗੂ ਸੁਰਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਇਸ ਮਿਸਾਲ ਦਾ ਜਿਹੜਾ ਸਵਾਗਤ ਕਰਨ ਵਾਸਤੇ ਆਏ ਹਾਂ ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਇਹ ਖੇਡਾਂ ਦੇ ਵਿੱਚ ਆਪਣਾ ਪਾਰਟੀਸਪੇਟ ਕਰਿਆ ਕਰਨ, ਕਿਉਂਕਿ ਖੇਡਾਂ ਬਹੁਤ ਜ਼ਰੂਰੀ ਹੈ। ਅੱਜ ਬਹੁਤ ਸਮੇਂ ਦੀ ਲੋੜ ਹੈ ਵੀ ਨੌਜਵਾਨਾਂ ਨੂੰ ਆਪਾਂ ਨਸ਼ੇ ਵਾਲੇ ਪਾਸੇ ਹਟਾ ਕੇ ਖੇਡਾਂ ਪਾਸੇ ਲੈ ਕੇ ਆਈਏ। ਬਹੁਤ ਬਹੁਤ ਸ਼ੁਕਰੀਆ।
ਸਾਰਾ ਇਸ ਚੀਜ਼ ਦਾ ਲਾਉਂਦੇ ਆ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਬਾਜੀ ਇਹ ਅੱਜ ਜਿਹੜੇ ਦੇਖੋ ਤੁਸੀਂ ਬੱਚੇ ਆ ਨੌਜਵਾਨ ਔਰ ਨਾਲ ਬੱਚੇ ਜਿਹੜੇ ਆ, ਇਹ ਦੇਖੋ ਜੀ, ਇਹ ਖੇਡਾਂ 'ਚ ਹਿੱਸਾ ਲੈਂਦੇ ਆ।
ਜਿੰਦਾਬਾਦ, ਜਿੰਦਾਬਾਦ।
ਇਹ ਪਿਛਲੇ ਸਮੇਂ 'ਚ ਜਿਹੜਾ ਗਰਾਊਂਡ 'ਚ ਆਉਣ ਲੱਗੇ ਆ ਔਰ ਮੇਰਾ ਖਿਆਲ ਆਉਣ ਦਾ ਜੇ ਦੇਖਿਆ ਜਾਵੇ ਆਉਣ ਵਾਲੇ ਸਮੇਂ 'ਚ ਇਹ ਪੰਜਾਬ ਦਾ ਭਵਿੱਖ ਨੇ। ਇਹ ਕੁੜੀ ਸਾਡੀ ਕ੍ਰਿਕਟ ਦੀ, ਬੇਟੇ ਕਿੱਥੇ ਤੱਕ ਖੇਲਿਆ ਤੁਸੀਂ? ਸਟੇਟ ਤੱਕ ਖੇਲੀ ਤੁਸੀਂ। ਔਰ ਇੱਦਾਂ ਹੀ ਜਿਹੜੇ ਸਾਡੇ ਬੱਚੇ ਆ ਆਉਣ ਵਾਲੇ ਸਮੇਂ 'ਚ ਜਿਹੜੀ ਆ ਖੇਡਾਂ ਪ੍ਰਤੀ ਰੁਚੀ ਜਿਹੜੀ ਬਣਾਉਣਗੇ ਔਰ ਪੰਜਾਬ ਆ ਜਿਹੜਾ ਉਹ ਹਰਿਆ ਭਰਿਆ ਔਰ ਖੇਡਾਂ 'ਚ ਮੋਹਰੀ ਹੋਊਗਾ। ਅੱਜ ਦੇ ਦਿਨ 'ਤੇ ਅਸੀਂ ਜਿਹੜਾ ਇਹਦਾ ਤਹੀਆ ਵੀ ਕਰਦੇ ਹਾਂ ਔਰ ਇੱਕ ਪੰਜਾਬੀ ਕਸਮ ਵੀ ਖਾਂਦੇ ਹਾਂ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਨੌਜਵਾਨ ਨੇ ਪੰਜਾਬ ਦੀ ਤਸਵੀਰ ਨੂੰ ਬਦਲਣਗੇ। ਮੱਲੀ ਸਾਹਿਬ, ਦੋ ਮਿੰਟ ਤੁਸੀਂ ਤੋਂ ਤੋਤਾ ਜੀ ਨੂੰ ਕਹਿ ਦਿਓ।
ਟੀ ਸਰਦਾਰ ਭਗਵੰਤ ਸਿੰਘ ਮਾਨ।
Harshita Ladwal, Government Model High School Nabha.
ਕਿਹੜੇ ਸਕੂਲ ਚ ਬੁਲਾਉਂਦਾ? ਖੇਡਾਂ, ਕਿਹੜੀ ਖੇਡਾਂ ਦੇ ਵਿੱਚ ਤੁਸੀਂ ਹਿੱਸਾ ਲਿਆ?
Cricket cricket game.
ਕ੍ਰਿ ਕਿੱਥੇ ਤੱਕ ਖੇਡੇ ਹੋ ਤੁਸੀਂ?
ਸਟੇਟ ਲੈਵਲ ਤੱਕ।
ਸਟੇਟ ਲੈਵਲ ਤੱਕ। ਕੀ ਇਹ ਮੈਡਲ ਕਿਹੜਾ ਜਿੱਤ ਕੇ ਆਏ ਹੋ?
Gold medal.
Gold medal. ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਖੇਡਾਂ 'ਚ ਹਿੱਸਾ ਲਓ, ਇਹ ਇਸ 'ਚ ਬਹੁਤ ਵਧੀਆ ਉਹ ਹੁੰਦਾ ਹੈਗਾ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ?
ਮੈਂ ਆੜ੍ਹਤੀ ਐਸੋਸੀਏਸ਼ਨ ਮਰੌੜ ਦਾ ਪ੍ਰਧਾਨ ਹਾਂ ਜੀ। ਇਸ ਹੋਣ ਦੇ ਨਾਤੇ ਮੈਂ ਚਾਹੁੰਦਾ ਵੀ ਜੋ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਕੀਤਾ ਹੈ, ਖੇਡਾਂ ਵਤਨ ਪੰਜਾਬ ਦੀਆਂ, ਬੱਚਿਆਂ ਨੂੰ ਉਹ ਉਹ ਉਤਸ਼ਾਹਿਤ ਕੀਤਾ ਹੈ, ਇਹਦੇ ਵਾਸ ਬਾਬਤ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ ਅਤੇ ਇਸ ਨਾਲ ਸਾਡੇ ਬੱਚੇ ਨਸ਼ੇ ਤੋਂ ਰਹਿਤ ਰਹਿਣਗੇ ਅਤੇ ਸਿਹਤਮੰਦ ਪੰਜਾਬ ਬਣਾਉਣਗੇ।
ਮਸ਼ਾਲ ਮਸ਼ਾਲ ਯਾਤਰਾ ਦੀ।
ਆ ਜੋ ਅੱਜ ਮਸ਼ਾਲ ਯਾਤਰਾ ਆ ਰਹੀ ਹੈ, ਅਸੀਂ ਉਹਦਾ ਸਵਾਗਤ ਕਰਨ ਲਈ ਇੱਥੇ ਖੜ੍ਹੇ ਹਾਂ ਸਾਡੇ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ, ਜੋ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਰਹਿੰਦਾ ਅਤੇ ਸਵਾਗਤ ਵੀ ਕਰਦੇ ਰਹਿੰਦੇ ਨੇ।